ਜੀਵਨ ਕਥਾ ਗੁਰਮੁਖ ਪਿਆਰੇ sant attar singh ji mastuana sahib wale। ਕਾਂਡ ਪਹਿਲਾ, ਡੰਗਰ ਚਾਰਨੇ। ਕੁਝ ਚਿਰ ਮਗਰੋਂ ਪਿਤਾ ਜੀ ਨੇ ਡੰਗਰ ਚਾਰਨ ਤੇ ਲਾ ਦਿੱਤਾ। ਸੰਤ ਜੀ ਜਦ ਡੰਗਰ ਬਾਹਰ ਲੈ ਜਾਂਦੇ, ਚੁੰਨੀ ਦੇ ਪੱਲੇ ਨਾਲ ਹੱਕਦੇ, ਸੋਟੀ ਕਦੀ ਵੀ ਨਾ ਮਾਰਦੇ। ਪਿੰਡ ਦੇ ਹੋਰ ਮੁੰਡੇ ਵੀ ਸੰਤ ਜੀ ਨਾਲ ਡੰਗਰ ਰਲਾ ਲਿਆ ਕਰਨ। ਪਿੰਡ ਦੇ ਬਾਹਰ ਜਾ ਕੇ ਸੰਤ ਜੀ ਬਾਲਕਾਂ ਨੂੰ ਨਾਲ ਲੈ ਕੇ ਕਿਸੇ ਰੁੱਖ ਹੇਠਾਂ ਬੈਠ ਜਾਣ ਅਤੇ ਸਿਮਰਨ ਵਿੱਚ ਲੱਗ ਪੈਣ ਤੇ ਡੰਗਰ ਖੁੱਲ੍ਹੇ ਛੱਡ ਦੇਣ। ਜਦ ਡੰਗਰ ਕਿਸੇ ਦੇ ਖੇਤ ਵਿੱਚ ਪੈਣ ਤਾਂ ਨਾਲ ਦੇ ਸਾਥੀ ਵਾਰੀ-ਵਾਰੀ ਮੋੜ ਲਿਆ ਕਰਨ। ਦੁਪਹਿਰ ਵੇਲੇ ਡੰਗਰ ਰੱਜ ਕੇ ਆਪੇ ਹੀ ਦਰਖਤਾਂ ਹੇਠਾਂ ਆ ਜਾਇਆ ਕਰਨ। ਛੋਟੀ ਅਵਸਥਾ ਵਿੱਚ ਹੀ ਸਾਧੂ ਮਹਾਤਮਾ ਨਾਲ ਪ੍ਰੇਮ ਰੱਖਦੇ। ਅਜੇ ਆਪ 8 ਕੁ ਸਾਲ ਦੇ ਹੀ ਸਨ ਕਿ ਇੱਕ ਦਿਹਾੜੇ ਅਛੋਪ ਹੀ ਇੱਕ ਸਾਧੂ ਨਾਲ ਚਲੇ ਗਏ। ਘਰ ਵਿੱਚ ਮਾਤਾ ਪਿਤਾ ਨੂੰ ਬੜਾ ਫਿਕਰ ਹੋਇਆ ਤੇ 5 ਦਿਨ ਦੀ ਢੂੰਡ ਭਾਲ ਪਿੱਛੋਂ ਪਿਤਾ ਜੀ ਨੇ ਜਾ ਕੇ ਲਿਆਂਦਾ। ਇੱਕ ਦਿਨ ਡੰਗਰ ਚਾਰਦੇ ਚਾਰਦੇ ਮਨ ਵਿੱਚ ਮੌਜ ਆਈ ਤੇ ਆਪਣੇ ਬਾਲ ਲੀਲਾ ਦੇ ਖਾਸ ਮਿੱਤਰ ਭਾਈ ਬਖਤਾਰ ਸਿੰਘ ਨੂੰ ਕਹਿਣ ਲੱਗੇ, ਆ ਬਖਤਾਵਰ ਸਿਆਂ, ਆਪਾਂ ਸਾਧ ਬਣੀਏ। ਸੰਤਾਂ ਨੇ ਬਖਤਾਵਰ ਸਿੰਘ ਦੀ ਚੁੰਨੀ ਲੈ ਕੇ ਉਸ ਦੀ ਗਾਤੀ ਸਜਾਈ ਅਤੇ ਬਖਤਾਵਰ ਸਿੰਘ ਨੇ ਸੰਤਾਂ ਦੀ ਚੁੰਨੀ ਨਾਲ ਉਹਨਾਂ ਨੂੰ ਗਾਤੀ ਸਜਾਈ। ਜਦ ਦੋਵੇਂ ਗਾਤੀਆਂ ਸਜ ਗਈਆਂ ਤਾਂ ਸੰਤ ਬੜਾ ਹੱਸੇ ਤੇ ਆਖਿਆ, ਬਖਤਾਵਰ ਸਿਆਂ, ਆਪਾਂ ਬਲਾ ਸੋਹਣੇ ਲੱਗਦੇ ਆਂ। ਬਖਤਾਵਰ ਸਿੰਘ ਬੋਲਿਆ, ਅਤਰ ਸਿਆਂ, ਤੂੰ ਤਾਂ ਬੜਾ ਹੀ ਸੋਹਣਾ ਲੱਗਦਾ ਹੈ। ਮਿੱਤਰ ਦੀ ਇਹ ਗੱਲ ਸੁਣ ਕੇ ਸੰਤ ਜੀ ਹੱਸ ਬੋਲੇ, ਅੱਛਾ ਭਾਈ, ਜਦੋਂ ਅਸੀਂ ਸਾਧ ਹੋਵਾਂਗੇ ਤੂੰ ਸਾਡੇ ਨਾਲ ਚੱਲੀਂ। ਉਸਨੇ ਆਖਿਆ, ਚੰਗਾ। ਜਦੋਂ ਸੰਤ ਜੀ ਮਹਾਰਾਜ ਦਾ ਪ੍ਰਤਾਪ ਵਧਿਆ, ਆਪ ਕਈ ਵਾਰ ਬਖਤਾਵਰ ਸਿੰਘ ਨੂੰ ਲੈਣ ਆਏ। ਇੱਕ ਵਾਰੀ ਇੱਥੋਂ ਤੀਕਰ ਜ਼ੋਰ ਦਿੱਤਾ ਕਿ ਸਿੰਘਣੀ ਨੂੰ ਵੀ ਭਾਵੇਂ ਨਾਲ ਲੈ ਚੱਲ, ਉਹ ਲੰਗਰ ਪਕਾਇਆ ਕਰੇਗੀ ਤੇ ਅਸੀਂ ਨਿੱਕੀ ਉਮਰ ਦਾ ਬਚਨ ਪੂਰਾ ਕਰਾਂਗੇ। ਪਰ ਬਖਤਾਵਰ ਸਿੰਘ ਦੇ ਭਾਗ ਨਹੀਂ ਸਨ, ਉਹ ਸੰਤ ਜੀ ਨਾਲ ਨਾ ਜਾ ਸਕਿਆ। ਸੰਤ ਜੀ ਡੰਗਰਾਂ ਨੂੰ ਨਾ ਆਪ ਮਾਰਦੇ ਤੇ ਨਾ ਮੁੰਡਿਆਂ ਨੂੰ ਮਾਰਨ ਦਿੰਦੇ, ਸਗੋਂ ਆਖਦੇ, ਭਾਈ ਬੇਜ਼ੁਬਾਨਾਂ ਨੂੰ ਨਾ ਮਾਰੋ, ਰੱਬ ਤੋਂ ਡਰੋ। ਜਿੱਥੇ ਮੁੰਡੇ ਗੰਦੇ ਗੀਤ ਗਾਉਣ ਲੱਗ ਪੈਂਦੇ, ਉੱਥੋਂ ਸੰਤ ਜੀ ਪਰੇ ਚਲੇ ਜਾਂਦੇ ਤੇ ਕਿਸੇ ਰੁੱਖ ਹੇਠਾਂ ਜਾ ਕੇ ਸੌਂ ਜਾਂਦੇ। ਇੱਕ ਵਾਰੀ ਆਪ ਇਸ ਤਰ੍ਹਾਂ ਸੁੱਤੇ ਪਏ ਸਨ ਤੇ ਡੰਗਰ ਬਖਤਾਵਰ ਸਿੰਘ ਮੋੜ ਕੇ ਲਿਆ ਰਿਹਾ ਸੀ ਕਿ ਇੱਕ ਭਗਵੇਂ ਕੱਪੜਿਆਂ ਵਾਲਾ ਬਿਰਧ ਸਾਧੂ ਉਸ ਰੁੱਖ ਹੇਠਾਂ ਆ ਬੈਠਾ। ਕੁਦਰਤੀ ਉਸ ਦੀ ਨਿਗਾਹ ਸੰਤ ਜੀ ਦੇ ਚਰਨਾਂ ਤੇ ਪਈ, ਪਦਮ ਰੇਖਾ ਭਾਸੀ। ਕੁਝ ਚਿਰ ਗੌਰ ਕਰਕੇ ਵੇਖਦਾ ਰਿਹਾ, ਫਿਰ ਹੱਥ ਜੋੜ ਕੇ ਨਮਸਕਾਰ ਕੀਤੀ ਤੇ ਆਖਿਆ, ਇਹ ਬੜਾ ਬਲੀ ਸਰੀਰ ਹੋਵੇਗਾ, ਇਸ ਦੇ ਅੱਗੇ ਰਾਜੇ ਵੀ ਨਿਭਣਗੇ। ਇਹ ਕਹਿ ਕੇ ਸਾਧੂ ਤਾਂ ਆਪਣੇ ਰਾਹ ਪੈ ਗਿਆ।
ਜਦ ਸੰਤਾਂ ਦੀ ਨੀਂਦਰ ਉਘੜੀ ਤਾਂ ਬਖਤਾਵਰ ਸਿੰਘ ਨੇ ਹੱਸ ਕੇ ਆਖਿਆ, ਅਤਰ ਸਿਆਂ, ਇੱਕ ਸਾਧ ਆਖ ਗਿਆ ਹੈ ਤੈਨੂੰ, ਰਾਜੇ ਮੱਥਾ ਟੇਕਣਗੇ, ਉਦੋਂ ਤੂੰ ਕਿਧਰੇ ਮੈਨੂੰ ਨਾ ਵਿਸਾਰ ਦੇਈਂ। ਸੰਤ ਹੱਸੇ ਤੇ ਚੁੱਪ ਕਰ ਰਹੇ। ਇੱਕ ਦਿਨ ਡੰਗਰ ਚਾਰਦਿਆਂ ਸਾਥੀਆਂ ਨਾਲ ਖੇਡਣ ਲੱਗ ਪਏ। ਇਹਨਾਂ ਵਿੱਚ ਇੱਕ ਮੁੰਡਾ ਸੀ ਜਿਹੜਾ ਆਪਣੇ ਜ਼ੋਰ ਦੇ ਮਾਣ ਵਿੱਚ ਸਾਰਿਆਂ ਨਾਲ ਖਹਿੰਦਾ ਰਹਿੰਦਾ ਸੀ। ਮੁੰਡਿਆਂ ਰਲ ਕੇ ਆਖਿਆ, ਅਤਰ ਸਿਆਂ, ਇਹਦੇ ਨਾਲ ਘੋਲ ਕਰ ਤੇ ਇਹਦੀ ਆਕੜ ਭੰਨ, ਇਹ ਸਾਨੂੰ ਟਿਕਣ ਨਹੀਂ ਦਿੰਦਾ। ਸੰਤਾਂ ਕਿਹਾ, ਆਪਾਂ ਕੀ ਲੈਣਾ ਹੈ? ਪਰ ਸਾਰੇ ਖਹਿੜੇ ਪੈ ਗਏ। ਬਚਨ ਮੰਨ ਕੇ ਸੰਤ ਤਿਆਰ ਹੋ ਗਏ। ਉਧਰੋਂ ਮੁੰਡਾ ਤਾਂ ਅੱਗੇ ਹੀ ਤਿਆਰ ਸੀ। ਥੋੜੇ ਚਿਰ ਵਿੱਚ ਹੀ ਸੰਤਾਂ ਨੇ ਉਸ ਨੂੰ ਸੁਹਾਗੇ ਵਾਂਗੂ ਚੁੱਕ ਕੇ ਹੇਠਾਂ ਮਾਰਿਆ। ਮੁੰਡਾ ਬੇਹੋਸ਼ ਹੋ ਗਿਆ। ਸਾਰੇ ਖਿੜਖਿੜ ਹੱਸ ਪਏ, ਪਰ ਸੰਤਾਂ ਆਖਿਆ, ਇਹ ਕੀ ਹੋ ਗਿਆ? ਜਾਓ ਕੋਈ ਜਲ ਤੇ ਦੁੱਧ ਲਿਆਓ, ਇਹਦੇ ਮੂੰਹ ਵਿੱਚ ਪਾਈਏ। ਸਾਥੀ ਦੌੜੇ ਦੌੜੇ ਗਏ ਤੇ ਖੂਹ ਤੋਂ ਜਲ ਤੇ ਪਿੰਡ ਤੋਂ ਗਰਮ ਦੁੱਧ ਲਿਆਂਦਾ। ਸੰਤਾਂ ਨੇ ਆਪਣੇ ਹੱਥੀਂ ਉਸ ਦੇ ਮੂੰਹ ਤੇ ਜਲ ਦੇ ਛਿੱਟੇ ਮਾਰੇ ਤੇ ਥੋੜਾ ਜਿਹਾ ਜਲ ਮੂੰਹ ਵਿੱਚ ਪਾਇਆ। ਕੁਝ ਚਿਰ ਮਗਰੋਂ ਉਸ ਨੂੰ ਹੋਸ਼ ਆਈ। ਫਿਰ ਸੰਤਾਂ ਨੇ ਉਸ ਨੂੰ ਗਰਮ ਦੁੱਧ ਛਕਾਇਆ ਅਤੇ ਖੜਾ ਕਰਕੇ ਹੌਲੀ-ਹੌਲੀ ਟੋਰਿਆ। ਇਸ ਦੇ ਮਗਰੋਂ ਉਸ ਨੇ ਕਦੀ ਵੀ ਕਿਸੇ ਨੂੰ ਨਾ ਛੇੜਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।